ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੰਥਕ ਜਥੇਬੰਦੀਆਂ ਦੇ ਵਿਚਾਰਾਂ ਨੂੰ ਬਰਨਾਲਾ ਹਲਕੇ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਯਤਨ ਕੀਤਾ। ਅੱਜ ਦੇ ਇਸ ਪ੍ਰੈਸ ਕਾਨਫਰੰਸ 'ਚ ਧਾਰਮਿਕ ਸ਼ਖਸੀਅਤਾਂ ਵੱਲੋਂ, ਸੰਤ ਜਰਨੈਲ ਸਿੰਘ ਦੇ ਪਰਿਵਾਰ ਵੱਲੋਂ, ਸਿੰਘ ਸਾਹਿਬ ਭਾਈ ਜਸਵੀਰ ਸਿੰਘ, ਜਿਹੜੇ ਸਾਬਕਾ ਜਥੇਦਾਰ ਅਕਾਲ ਤਖਤ ਦੇ ਸੰਤ ਸਮਾਜ ਦੇ ਵੱਡੇ ਆਗੂ ਹਨ, ਸ਼ੇਰੇ ਪੰਜਾਬ ਅਕਾਲੀ ਦਲ ਵੱਲੋਂ ਦਾਸ, ਇੰਟਰਨੈਸ਼ਨਲ ਪੰਥਕ ਅਕਾਲੀ ਦਲ ਦੇ ਸਰਦਾਰ ਦਲੀਪ ਸਿੰਘ ਦੀ ਤੇ ਸਮੁੱਚੀ ਟੀਮ ਇੱਥੇ ਹਾਜ਼ਰ ਹੈ। ਅਸੀਂ ਅੱਜ ਸਰਦਾਰ ਗੋਬਿੰਦ ਸਿੰਘ ਦੀ ਪੂਰਨ ਤੌਰ ਤੇ ਡਟ ਕੇ ਹਮਾਇਤ ਕਰਨ ਤੇ ਬਰਨਾਲੇ ਦੇ ਲੋਕਾਂ ਨੂੰ ਇਹ ਬੇਨਤੀ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਕਿ ਇਹਨਾਂ ਨੂੰ, ਇਸ ਨੌਜਵਾਨ ਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇ। ਦੋ ਗੱਲਾਂ ਜਿਹੜੀਆਂ ਮੈਂ ਵਿਸ਼ੇਸ਼ ਤੌਰ ਤੇ ਕਹਿਣੀਆਂ ਚਾਹੁੰਦਾ, ਬਾਕੀ ਸਾਰੀ ਵਿਸਤਾਰ 'ਚ ਗੱਲ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਹੋਰੀਂ ਕਰਨਗੇ। ਪਹਿਲੀ ਗੱਲ, ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਜੇ ਪੰਜਾਬ ਦੇ ਵਿੱਚ ਸਾਡਾ ਕੇਸਰੀ ਝੰਡਾ ਬੁਲੰਦ ਨਹੀਂ ਰਹਿਣਾ, ਸਾਡੀ ਕਿਸੇ ਨਾਲ ਵਿਰੋਧ ਜਾਂ ਦੁਸ਼ਮਣੀ ਨਹੀਂ, ਸਭ ਦਾ ਅਸੀਂ ਸਤਿਕਾਰ ਕਰਦੇ ਹਾਂ, ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਵੀ ਹਾਂ ਤੇ ਵਚਨਬੱਧਤਾ ਵੀ ਹੈ, ਪਰ ਪੰਜਾਬ ਦੇ ਵਿੱਚ ਕੇਸਰੀ ਝੰਡਾ ਜਿਹੜਾ ਉੱਪਰ ਰਹਿਣਾ ਚਾਹੀਦਾ ਹੈ। ਅੱਜ ਇੱਥੇ ਪੰਥਕ ਉਮੀਦਵਾਰ ਦੇ ਤੌਰ ਤੇ ਸਰਦਾਰ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਬੜਾ ਵੱਡਾ ਖਾਨਦਾਨ ਬਾਬਾ ਦੀਪ ਸਿੰਘ ਜੀ ਦੇ ਇਸ ਪਰਿਵਾਰ ਚੋਂ ਆ, ਇਹਦੇ ਨਾਲ ਗੁਰਦੁਆਰਾ ਮਸਤੂਆਣਾ ਸਾਹਿਬ ਨੂੰ ਵੀ ਇਹਨਾਂ ਨੇ 1923 ਦੇ ਵਿੱਚ 340 ਕਨਾਲਾਂ ਜ਼ਮੀਨ ਦਿੱਤੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ। ਇਸੇ ਤਰ੍ਹਾਂ ਸਰਦਾਰ ਰਣਜੀਤ ਸਿੰਘ ਜਿਹੜੇ ਨੇ ਪਰਿਵਾਰ ਦੇ ਵੱਡੇ ਆ, 1957 ਦੇ ਵਿੱਚ ਸ੍ਰੀ ਦਮਦਮਾ ਸਾਹਿਬ ਦਾ ਪ੍ਰਬੰਧ ਸੰਤ ਫਤਿਹ ਸਿੰਘ ਜੀ ਨੂੰ ਇਹਨਾਂ ਨੇ ਦਿੱਤਾ। ਇਹ ਪੰਥਕ ਉਮੀਦਵਾਰ ਵੀ ਆ, ਨੌਜਵਾਨ ਆ, ਅੱਜ ਦਾ ਜੋ ਮੀਡੀਆ ਦਾ ਸਿਸਟਮ ਹੈ ਉਹਦੇ ਵੀ ਮਾਹਰ। ਦੂਸਰੀ ਮੈਂ ਬੇਨਤੀ ਕਰਾਂ ਕਿ ਬਹੁਤ ਪ੍ਰੈਸ ਦੇ ਵਿੱਚ ਜਾਂ ਕਈ ਵਾਰੀ ਸਵਾਲ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਮਾਨ ਸਾਹਿਬ ਤੋਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਗੋਬਿੰਦ ਸਿੰਘ ਦਾ ਆਪਣਾ ਖਾਨਦਾਨ ਦੇ ਤੌਰ ਤੇ ਮਾਨ ਸਾਹਿਬ ਦੇ ਰਿਸ਼ਤੇਦਾਰੀ ਤੋਂ ਬਿਨਾਂ ਬਹੁਤ ਵੱਡੀ ਸੇਵਾ ਹੈ ਤੇ ਲਗਾਤਾਰ ਕਿ ਇਹ ਇੱਥੇ ਸਰਗਰਮ ਹੈ। ਖਾਸ ਕਰਕੇ ਬਰਨਾਲੇ ਦੇ ਮੀਡੀਏ ਨੂੰ ਇਹ ਗੱਲ ਬੜੀ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਪਿਛਲੇ ਬਹੁਤ ਸਾਲਾਂ ਤੋਂ ਇੱਥੇ ਸਰਗਰਮ ਹੈ। ਜੇ ਕੋਈ ਕਿਸੇ ਪੰਥਕ ਆਗੂ ਦੇ ਪਰਿਵਾਰ ਦਾ ਕੋਈ ਮੈਂਬਰ ਸੇਵਾ ਕਰਦਾ ਹੈ, ਲਗਾਤਾਰ ਉਹ ਪੰਥਕ ਸੇਵਾਵਾਂ ਦੇ ਵਿੱਚ, ਪੰਜਾਬ ਦੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਹੈ, ਤੇ ਉਹਨੂੰ ਇਸ ਕਰਕੇ ਇਗਨੋਰ ਨਹੀਂ ਕੀਤਾ ਜਾ ਸਕਦਾ ਕਿ ਉਹ ਕਿਸੇ ਵੱਡੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ। ਅਸੀਂ ਇਸ ਗੱਲ ਲਈ ਕਿ ਸਰਦਾਰ ਗੋਬਿੰਦ ਸਿੰਘ ਇੱਕ ਬਹੁਤ ਕਾਬਲ ਨੌਜਵਾਨ, ਜਿਹਨੇ ਪੰਜਾਬ ਦੇ ਪੰਥ ਦੇ ਭਵਿੱਖ ਲਈ ਬੜਾ ਕੰਮ ਕਰਨਾ ਹੈ, ਤੇ ਅਸੀਂ ਅਪੀਲ ਕਰਨ ਲਈ ਆਪਣੇ ਵੱਲੋਂ ਤੇ ਅਸੀਂ ਇੱਥੇ ਪੂਰਾ ਸਮਾਂ ਵੀ ਦੇਵਾਂਗੇ। ਤੁਹਾਡੇ ਰਾਹੀਂ ਅਸੀਂ ਬਰਨਾਲੇ ਦੇ ਲੋਕਾਂ ਨੂੰ ਇਹ ਫੇਰ ਬੇਨਤੀ ਦੁਹਰਾਉਂਦੇ ਹਾਂ ਕਿ ਪੰਥ ਦਾ ਝੰਡਾ ਉੱਚਾ ਚੱਕਣ ਲਈ, ਪੰਜਾਬ ਦਾ ਝੰਡਾ ਉੱਚਾ ਚੱਕਣ ਲਈ, ਕਿਉਂਕਿ ਸਾਰੀਆਂ ਪਾਰਟੀਆਂ ਦੂਜੀਆਂ ਦੇ ਇੱਕੋ ਵਿਚਾਰਧਾਰਾ ਹੈ, ਉਹ ਪੰਥ ਤੇ ਪੰਜਾਬ ਪ੍ਰਸਤ ਨਹੀਂ।
ਮੈਂ ਜ਼ਿਆਦਾ ਡਿਟੇਲ 'ਚ ਨਾ ਜਾਵਾਂ। ਕਾਂਗਰਸ ਦਾ ਇਤਿਹਾਸ, ਬੀਜੇਪੀ ਦਾ ਇਤਿਹਾਸ, ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਜਾਂ ਕੇਜਰੀਵਾਲ ਕਰ ਰਿਹਾ, ਉਹ ਸਾਰਿਆਂ ਦੇ ਸਾਹਮਣੇ ਹੈ। ਕੇਜਰੀਵਾਲ ਤਾਂ ਜਿਨ੍ਹਾਂ ਲੋਕਾਂ ਨੂੰ ਰਿਹਾਈ ਦਾ 24 ਘੰਟਿਆਂ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕਰਦਾ ਸੀ, ਭਗਵੰਤ ਮਾਨ ਇਨਸਾਫ ਦੇਣ ਦੀ ਗੱਲ ਕਰਦਾ ਸੀ, ਉਹ ਅੱਜ ਤੱਕ ਨਾ ਕੋਈ ਦੋਸ਼ੀ ਫੜਿਆ ਗਿਆ, ਉਲਟਾ ਬੇਅਦਬੀ ਕਰਨ ਵਾਲਿਆਂ ਨੂੰ ਉਹ ਸ਼ਹਿ ਦੇ ਰਹੇ ਆ। ਕੋਈ ਉਹ ਜਿਹੜੇ 30-30 ਸਾਲ ਤੋਂ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਰੀ ਉਹ ਬੈਠੇ ਹਨ, ਉਹਨਾਂ ਨੂੰ ਕੋਈ ਉਹ ਕਾਰਵਾਈ ਨਹੀਂ ਉਹਨਾਂ ਨੂੰ ਛੱਡਣ ਲਈ ਕਰ ਰਿਹਾ। ਅੱਜ ਇੱਕ ਪਾਸੇ ਉਹ ਆ ਕਾਂਗਰਸ ਜਿਹੜੀ ਸਾਡੇ ਕਤਲੇਆਮ ਲਈ ਜ਼ਿੰਮੇਵਾਰ ਆ, ਭਾਰਤੀ ਜਨਤਾ ਪਾਰਟੀ ਮੋਦੀ ਜਿਹੜੀ ਦੇਸ਼ ਨੂੰ ਤੋੜਨ ਦੇ ਉੱਤੇ ਤੁਲੀ ਆ, ਕਿਉਂਕਿ ਜਿਸ ਤਰ੍ਹਾਂ ਦਾ ਉਹਦਾ ਢੰਗ ਕੰਮ ਕਰਨ ਦਾ ਢੰਗ ਤਰੀਕਾ ਹੈ, ਇਹ ਦੇਸ਼ ਇੱਕ ਭਾਈਚਾਰੇ ਦਾ ਹੈ, ਇੱਕੋ ਲੋਕਾਂ ਦਾ, ਇੱਕ ਵਿਚਾਰਧਾਰਾ ਦਾ ਹੈ। ਇਹ ਦੇਸ਼ ਬਹੁਤ ਸੱਭਿਆਚਾਰ ਹੈ, ਬਹੁਤ ਭਾਸ਼ਾਈ ਹੈ, ਬਹੁਤ ਕੌਮੀ ਹੈ। ਇਹ ਇਹਨਾਂ ਹਾਲਾਤਾਂ ਨਾਲ ਇਕੱਠਾ ਨਹੀਂ ਰਹਿ ਸਕਦੇ। ਅੱਜ ਜਿਹੜੀ ਵਿਚਾਰਧਾਰਾ ਤੇ ਸਰਦਾਰ ਗੋਬਿੰਦ ਸਿੰਘ ਜੀ ਖੜ੍ਹੇ ਆ, ਇਹੀ ਵਿਚਾਰਧਾਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖੜ੍ਹਾ ਹੈ। ਇਹ ਪੰਜਾਬ ਦੇ ਲਈ, ਪੰਥ ਦੇ ਲਈ ਲਾਹੇਵੰਦ ਆ, ਪੰਜਾਬ ਦੇ ਭਲੇ ਲਈ ਹੈ। ਇਹਨਾਂ ਲਫ਼ਜ਼ਾਂ ਨਾਲ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਸਥਾਰ 'ਚ ਅੱਜ ਦੇ ਹਾਲਾਤ ਬਾਰੇ ਦੱਸਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।